ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਦਾਣੇ ਬਾਰੇ ਬਹੁਤ ਵੀਰ ਪੁੱਛਦੇ ਨੇ, ਬਹੁਤ ਨਵੇਂ ਮੁੰਡੇ ਪੁੱਛਦੇ ਨੇ, ਕਿਉਂਕਿ ਇਸ ਕੰਮ 'ਚ ਬਹੁਤ ਨਵੇਂ ਮੁੰਡਿਆਂ ਦਾ ਰੁਝਾਨ ਹੋਇਆ ਤੇ ਬਹੁਤ ਸੋਹਣੀ ਗੱਲ ਹੈ ਪੰਜਾਬ 'ਚ ਰਹਿ ਕੇ ਜਿਹੜੇ ਮੁੰਡੇ ਇਹ ਧੰਦਾ ਕਰਦੇ ਨੇ। ਤੇ ਉਹ ਫੀਡ ਬਾਰੇ ਪੁੱਛਦੇ ਨੇ ਵੀ ਅਸੀਂ ਫੀਡ ਬਾਈ ਕਿਹੜੀ ਪਾਈਏ, ਕਿਹੜੀ ਬਣਾਈਏ। ਫੀਡ ਫਾਰਮੂਲਾ ਬਾਈ ਜਿਹੜਾ ਆਪਾਂ ਪਾਉਂਦੇ ਆ ਤੁਹਾਨੂੰ ਉਹ ਦੱਸ ਦਿੰਦੇ ਆ। ਇੱਕ ਤਾਂ ਵੀਹ ਕਿਲੋ ਤਾਂ ਮੱਕੀ, ਵੀਹ ਕਿਲੋ ਕਣਕ ਤੇ ਪੰਦਰਾਂ ਕਿਲੋ ਬੜੇਮਿਆਂ ਦੀ ਖਲ, ਦਸ ਕਿਲੋ ਸਰੋਂ ਦੀ ਖਲ। ਇਹ ਹੋ ਗਿਆ ਆਪਣਾ ਵੀਹ ਤੇ ਵੀਹ ਚਾਲੀ ਤੇ ਪੰਦਰਾਂ ਪਚਵੰਜਾ ਤੇ ਦਸ ਪੈਂਹਠ। ਤੇ ਇਹ ਚ ਸੱਤ ਸੱਤ ਕਿਲੋ ਤਿੰਨੇ ਚੋਕਰ ਪਾ ਲਓ, ਕਣਕ ਦਾ ਚੋਕਰ, ਛੋਲਿਆਂ ਦਾ ਛਿਲਕਾ, ਸੋਇਆਬੀਨ ਦੀ ਚੂਰੀ, ਠੀਕ ਹੈ। ਚਾਹੇ ਛੋਲਿਆਂ ਦੀ ਚੂਰੀ ਪਾ ਲਓ, ਛੋਲਿਆਂ ਦਾ ਛਿਲਕਾ ਪਾ ਲਓ, ਕਣਕ ਦਾ ਚੋਕਰ ਪਾ ਲਓ। ਇਹ ਤਿੰਨੇ ਚੀਜ਼ਾਂ ਹੋ ਗਈਆਂ, ਇੱਕ ਵੀਹ ਕਿਲੋ ਇਹ ਹੋ ਗਈਆਂ ਤੇ ਪੈਂਹਠ ਚ ਵੀਹ ਪਚਾਸੀ ਹੋ ਗਿਆ। ਤੇ ਇਹ ਚ ਦਸ ਕਿਲੋ ਤੁਸੀਂ ਪਾਓ ਛੋਲਿਆਂ ਦਾ ਖੰਡਾ, ਟੁਕੜਾ ਆਉਂਦਾ ਜਿਹੜਾ ਸਾਬਤ ਛੋਲਿਆਂ ਦਾ ਖੰਡਾ ਦਸ ਕਿਲੋ ਪਾ ਲਓ ਤੇ ਪਚਾਸੀ ਹੋ ਗਿਆ, ਪਚਾਨਵੇਂ ਹੋ ਗਿਆ ਸੌਰੀ। ਪਚਾਨਵੇਂ ਚ ਇੱਕ ਕਿਲੋ ਨੂਣ, ਕਿਲੋ ਮਿੱਠਾ ਸੋਡਾ, ਕਿਲੋ ਤਾਰਾ ਮੀਰਾ ਤੇ ਦੋ ਕਿਲੋ ਸੀਰਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਬਰੀਕ ਕਰ ਲਓ, ਚੱਕੀ ਤੇ ਨਾ ਪਸਾਓ, ਇਹਨੂੰ ਗ੍ਰਾਈਂਡਰ ਤੇ ਪਸਾਓ। ਕਈ ਬੰਦੇ ਆਪਣੇ ਚੱਕੀ ਤੇ ਚੱਕੀ ਤੇ ਨਾ ਮੱਚ ਮਰ ਜਾਂਦਾ ਜ਼ਿਆਦੇ ਉਹ ਤੇ ਗ੍ਰਾਈਂਡ ਕਰਕੇ, ਬਾਹਲਾ ਬਰੀਕ ਕਰਕੇ। ਇਹਨੂੰ ਗ੍ਰਾਈਂਡਰ ਆਉਂਦਾ ਸਪੈਸ਼ਲ, ਜਿਵੇਂ ਬਲੇਟਾਂ ਵਾਲਾ, ਉਹ ਗ੍ਰਾਈਂਡਰ ਤੇ ਚਾਰ ਫਾੜੀ ਤੇ ਥੋੜਾ ਜਿਹਾ ਮਤਲਬ ਬਰੀਕ ਵੀ ਨਾ, ਬਾਹਲਾ ਮੋਟਾ ਵੀ ਨਾ, ਦਰਮਿਆਨਾ ਸਾਈਜ਼ ਦਰੜ ਫਰੜ ਜਿਹਾ। ਮੈਂ ਦਿਖਾ ਵੀ ਦਿੰਦਾ ਆਪਣਾ ਜਿਵੇਂ ਬਣਿਆ ਹੋਇਆ। ਤੇ ਇੱਕ ਇਹਦੇ ਚ ਸ਼ੱਕਰ ਵੀ ਤੁਸੀਂ ਰਲਾ ਸਕਦੇ ਹੋ ਜੇ ਬਾਈ ਚਾਂਸ ਡੰਗਰ ਘੱਟ ਖਾਂਦਾ ਜਾਂ ਕੜੱਤਣਾ, ਸ਼ੱਕਰ ਬਹੁਤ ਚੰਗੀ ਚੀਜ਼ ਹੈ। ਪੰਜ ਕਿਲੋ ਦਸ ਕਿਲੋ ਸ਼ੱਕਰ ਵੀ ਐਡ ਕਰ ਸਕਦੇ ਹੋ। ਤੇ ਬਾਕੀ ਮਿਲੀ ਮਿਕਸਚਰ ਆ ਜਿਹੜਾ ਉਹ ਜ਼ਰੂਰ ਨਾਲ ਵਰਤਿਆ ਕਰੋ, ਚਾਹੇ ਕੋਈ ਵੀ ਕੰਪਨੀ ਦਾ ਵਰਤੋ, ਕੰਪਨੀ ਬਦਲਾ ਅਦਲਾ ਬਦਲੀ ਕਰਨੀ ਬਹੁਤ ਲਾਜ਼ਮੀ ਹੈ। ਜੇ ਵੀਹ ਦਿਨ ਤੁਸੀਂ ਇੱਕ ਪਾਊਡਰ ਪਾਓ, ਵੀਹ ਦਿਨਾਂ ਬਾਅਦ ਕੋਈ ਹੋਰ ਦਾ, ਚਾਹੇ ਦੁਬਾਰਾ ਤੋਂ ਫਿਰ ਉਹ ਕੰਪਨੀ ਬਦਲ ਲਓ, ਠੀਕ ਹੈ। ਇਸ ਕਰਕੇ ਮਿਲੀ ਮਿਕਸਚਰ ਬਹੁਤ ਜ਼ਿਆਦਾ ਜ਼ਰੂਰੀ ਹੈ। ਡੰਗਰ ਤੁਹਾਡਾ ਰਿਪੀਟਰ ਨਹੀਂ ਹੋਊਗਾ, ਕੋਈ ਗੱਬਣ ਤੋਂ ਵਾਂਝਾ ਨਹੀਂ ਰਹੂਗਾ, ਕਿਉਂਕਿ ਇਹ ਘਾਟ ਵਾਧ ਸਰੀਰ ਦੀ ਪੂਰੀ ਹੋਈ ਜਾਂਦੀ ਹੈ। ਡੰਗਰ ਹੁਣ ਨਾ ਖੁੱਲਣ ਕਰਕੇ, ਇੱਕ ਥਾਵੇਂ ਖੜਨ ਕਰਕੇ ਸਰੀਰਾਂ 'ਚ ਕਮਜ਼ੋਰੀਆਂ ਆ ਜਾਂਦੀਆਂ ਨੇ। ਇਸ ਕਰਕੇ ਇਹ ਆਪਣਾ ਫੀਡ ਫਾਰਮੂਲਾ, ਇਹਨੂੰ ਤੁਸੀਂ ਬਣਾ ਕੇ ਪਾ ਸਕਦੇ ਹੋ, ਦੁੱਧ ਵੀ ਦੇਣਗੀਆਂ ਮੱਝਾਂ। ਤੇ ਬਾਕੀ ਤਾਜ਼ੀਆਂ ਨੂੰ ਮੈਂ ਦੱਸਿਆ ਜਿਵੇਂ ਤੁਹਾਨੂੰ ਜੈਲਾਂ ਫੈਲਾਂ, ਉਹ ਜ਼ਰੂਰ ਚਾਲੂ ਕਰਿਆ ਕਰੋ ਸ਼ੁਰੂਆਤ ਤੋਂ। ਸ਼ੁਰੂਆਤ ਤੋਂ ਪਸ਼ੂ ਜਿਵੇਂ ਤੁਸੀਂ ਲੈ ਕੇ ਜਾਓਗੇ ਉਵੇਂ ਚੱਲੂਗਾ। ਸਤਿ ਸ਼੍ਰੀ ਅਕਾਲ, ਵੀਡੀਓ ਸ਼ੇਅਰ ਕਰ ਦਿਓ। Reddu Dairy farm.